ਅੱਜ ਚਾਰ ਪਟੀਸ਼ਨਰ ਜਿਹੜੇ ਮਾਣਿਕ ਗੋਇਲ, ਅ, ਮਿਸਟਰ ਸਿੱਧੂ, ਮਿੰਟੂ ਗੁਰਸਰੀਆ ਤੇ ਇੱਕ ਪੱਤਰਕਾਰ ਹੋਰ ਸੀ, ਉਹਨਾਂ ਨੇ ਅੱਜ ਇੱਥੇ ਪਟੀਸ਼ਨ ਮੂਵ ਕੀਤੀ ਸੀ ਕਿ ਇਹ ਪਰਚਾ ਬੇਬੁਨਿਆਦ ਹੈ, ਇਹਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਮਾਣਯੋਗ ਅਦਾਲਤ ਅ, ਸ਼੍ਰੀ ਵਿਨੋਦ ਭਾਰਦਵਾਜ ਜੀ ਦੀ ਅ, ਬੈਂਚ ਦੇ ਮੋਹਰੇ ਇਹ ਤੱਥ ਰੱਖੇ ਗਏ। ਉਹਨਾਂ ਨੇ ਤੱਥਾਂ ਨੂੰ ਦੇਖਿਆ ਤੇ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤੇ ਇਹਦੇ ਉੱਤੇ ਵੀ ਇਹ ਪਰਚਾ ਕੀਤਾ ਹੈ ਤੁਸੀਂ, ਇਹਦਾ ਬੇਸ ਕੀ ਹੈ? ਅਗਲੀ ਤਰੀਕ ਤੱਕ ਕੋਈ ਵੀ ਜਿਹੜਾ ਐਕਸ਼ਨ ਹੈ ਪੁਲਿਸ ਦਾ, ਉਹਦੇ ਤੇ ਰੋਕ ਲਾ ਦਿੱਤੀ ਗਈ ਹੈ।
ਕੋਈ ਪਰਚਾ ਦਰਜ ਹੋ ਜਾਂਦਾ ਹੈ ਮੰਨ ਲਓ, ਉਸ ਦੇ ਵਿੱਚ ਜਦੋਂ ਕੋਰਟ ਵੱਲੋਂ ਸਟੇ ਲੱਗਦੀ ਹੈ ਤਾਂ ਉਹਦਾ ਕੀ ਮਤਲਬ ਹੁੰਦਾ?
ਆਪਣੇ ਪੱਧਰ ਤੇ ਜਿਹੜੀ ਸਰਕਾਰ ਹੈ, ਉਹ ਕੋਈ ਵੀ ਫਰਦਰ ਐਕਸ਼ਨ ਇਸ ਐਫ ਆਈ ਆਰ ਦੇ ਰਿਗਾਰਡਿੰਗ ਜਿਹੜਾ ਆ, ਉਹ ਨਹੀਂ ਲੈ ਸਕਦੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਵੇਲੇ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਖੜ੍ਹੇ ਹਾਂ। ਚੰਡੀਗੜ੍ਹ ਦੀ ਹਾਈ ਕੋਰਟ ਦੇ ਵਿੱਚ ਖੜ੍ਹਨ ਦਾ ਸਬੱਬ ਸਾਡਾ ਇਹ ਹੈ, ਜੋ ਆਰਟੀਆਈ ਐਕਟਿਵਿਸਟ ਤੇ ਪੱਤਰਕਾਰਾਂ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲੁਧਿਆਣਾ ਦੇ ਸਾਈਬਰ ਸੈੱਲ ਦੇ ਵੱਲੋਂ ਜਿਹੜੀ ਐਫ ਆਈ ਆਰ ਲੌਜ ਕੀਤੀ ਗਈ ਸੀ, ਜੋ ਹੈਲੀਕਾਪਟਰ ਦੇ ਉਡਾਏ ਜਾਣ ਨੂੰ ਲੈ ਕੇ, ਜਿਹੜਾ ਸੀਐਮ ਦਾ ਹੈਲੀਕਾਪਟਰ ਹੈ ਉਸ ਦੇ ਉਡਾਏ ਜਾਣ ਨੂੰ ਲੈ ਕੇ ਜਿਹੜੇ ਸਵਾਲ ਪੁੱਛੇ ਗਏ ਸੀ, ਉਸ ਤੋਂ ਬਾਅਦ ਉਹ ਐਫ ਆਈ ਆਰ ਲੌਜ ਹੋਈ ਆ, ਮਸਲਾ ਬਣਿਆ ਪੰਜਾਬ ਦੇ ਵਿੱਚ। ਅੱਜ ਉਹਦੀ ਸੁਣਵਾਈ ਸੀ, ਕੁਐਸ਼ਿੰਗ ਪਟੀਸ਼ਨ ਉਹਨਾਂ ਦੇ ਵੱਲੋਂ ਲਾਈ ਗਈ ਹੈ, ਚਾਹੇ ਉਹ ਮਾਣਿਕ ਗੋਇਲ ਨੇ ਜਾਂ ਮਨਿੰਦਰਜੀਤ ਸਿੱਧੂ ਨੇ। ਉਹ ਜਿਹੜੀ ਕੁਐਸ਼ਿੰਗ ਪਟੀਸ਼ਨ ਲਾਉਣ ਵਾਲਾ ਜਿਹੜੀ ਟੀਮ ਹੈ, ਆਰ ਐਸ ਬੈਂਸ ਆਫਿਸ ਤੇ ਲਵਨੀਤ ਠਾਕੁਰ, ਸਰਬਜੋਤ ਸਿੰਘ ਚੀਮਾ ਸਾਹਿਬ, ਇਹ ਸਾਰੇ ਜਿਹੜੇ ਐਡਵੋਕੇਟਸ ਨੇ, ਇਹਨਾਂ ਨੇ ਅੱਜ ਇੱਥੇ ਪਟੀਸ਼ਨ ਦੀ ਸੁਣਵਾਈ ਹੋਈ ਹੈ। ਅੱਜ ਉਹਦੇ ਵਿੱਚ ਕੀ ਹੋਇਆ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਐਡਵੋਕੇਟ ਲਵਨੀਤ ਠਾਕੁਰ ਨੇ ਸਾਡੇ ਨਾਲ, ਜਿਨ੍ਹਾਂ ਨੇ ਉਹ ਸਾਰੀ ਜਿਹੜੀ ਉਹ ਉੱਥੇ ਜਦੋਂ ਇਹ ਪੇਸ਼ ਹੋਏ ਉਹ ਉਸ ਕੇਸ ਦੇ ਵਿੱਚ ਇਹਨਾਂ ਨੇ ਪਲੀਡ ਕੀਤਾ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਕੀ ਕੀ ਅੱਜ ਕਾਰਵਾਈ ਹੋਈ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਵਕੀਲ ਸਾਹਿਬ, ਅੱਜ ਕੀ ਹੋਇਆ ਜੀ ਹਾਈ ਕੋਰਟ ਦੇ ਵਿੱਚ?
ਜਿੱਦਾਂ ਕਿ ਤੁਸੀਂ ਦੱਸਿਆ ਵੀ ਜਿਨ੍ਹਾਂ ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਤੇ ਮਨਿੰਦਰਜੀਤ ਸਿੱਧੂ, ਮਿੰਟੂ ਗੁਰਸਰੀਆ, ਠੀਕ ਹੈ, ਤੇ ਹੋਰ ਇਹਨਾਂ ਲੋਕਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ, ਕਿਉਂਕਿ ਇੱਕ ਦਸੰਬਰ ਤੋਂ ਦਸ ਦਸੰਬਰ ਜਦੋਂ ਮੁੱਖ ਮੰਤਰੀ, ਮਾਣਯੋਗ ਮੁੱਖ ਮੰਤਰੀ ਪੰਜਾਬ ਇੱਥੇ ਨਹੀਂ ਸੀਗੇ ਇੰਡੀਆ ਦੇ ਵਿੱਚ, ਤਾਂ ਇਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਸੀ ਵੀ ਸਿੰਸ ਉਹ ਇੱਥੇ ਹੈ ਨਹੀਂ ਗੇ ਤੇ ਉਹਨਾਂ ਦਾ ਹੈਲੀਕਾਪਟਰ ਕਿੱਦਾਂ ਫਲਾਈ ਕਰ ਰਿਹਾ, ਕੌਣ ਉਹਨੂੰ ਫਲਾਈ ਕਰ ਰਿਹਾ। ਤਾਂ ਇੱਕ ਕੁਐਸਚਨ ਦੇ ਰੂਪ ਦੇ ਵਿੱਚ ਉਹ ਪੋਸਟ ਪਾਈ ਗਈ ਸੀ। ਉਸ ਪੋਸਟ ਤੋਂ ਬਾਅਦ ਉਸ ਪੋਸਟ ਨੂੰ ਕਈ ਜਗ੍ਹਾ ਰੀਟਵੀਟ ਕਈ ਪੱਤਰਕਾਰਾਂ ਨੇ ਕੀਤਾ, ਕਈ ਪੱਤਰਕਾਰਾਂ ਨੇ ਉਹਨਾਂ ਦੇ ਇੰਟਰਵਿਊ ਕੀਤੇ ਇਸ ਬਾਬਤ, ਪਰ ਪੁਲਿਸ ਵੱਲੋਂ ਇੱਕ ਐਫ ਆਈ ਆਰ ਦਰਜ ਕਰ ਲਈ ਗਈ ਦਸ ਬੰਦਿਆਂ ਤੇ, ਤੇ ਵਿਦਆਊਟ ਐਨੀ ਪ੍ਰਾਇਮਰੀ ਇਨਵੈਸਟੀਗੇਸ਼ਨ ਜਾਂ ਜੋ ਵੀ ਹੈ ਨਾ, ਦਸ ਬੰਦਿਆਂ ਤੇ ਲਗ ਇੱਕੋ ਦਮ ਐਫ ਆਈ ਆਰ ਦਰਜ ਹੋਈ। ਤੇ ਉਸ ਐਫ ਆਈ ਆਰ ਨੂੰ ਰੱਦ ਕਰਨ ਦੇ ਲਈ ਅੱਜ ਚਾਰ ਪਟੀਸ਼ਨਰ ਜਿਹੜੇ ਮਾਣਿਕ ਗੋਇਲ, ਅ, ਮਿਸਟਰ ਸਿੱਧੂ, ਮਿੰਟੂ ਗੁਰਸਰੀਆ ਤੇ ਇੱਕ ਪੱਤਰਕਾਰ ਹੋਰ ਸੀ, ਉਹਨਾਂ ਨੇ ਅੱਜ ਇੱਥੇ ਪਟੀਸ਼ਨ ਮੂਵ ਕੀਤੀ ਸੀ ਕਿ ਇਹ ਪਰਚਾ ਬੇਬੁਨਿਆਦ ਹੈ, ਇਹਨੂੰ ਰੱਦ ਕੀਤਾ ਜਾਣਾ ਚਾਹੀਦਾ। ਤੇ ਅਸੀਂ ਸਾਰੇ ਤੱਥ ਜਿਹੜੇ ਸੀਗੇ ਮਾਣਯੋਗ ਅਦਾਲਤ ਅ, ਸ਼੍ਰੀ ਵਿਨੋਦ ਭਾਰਦਵਾਜ ਜੀ ਦੀ ਅ, ਬੈਂਚ ਦੇ ਮੋਹਰੇ ਇਹ ਤੱਥ ਰੱਖੇ ਗਏ। ਉਹਨਾਂ ਨੇ ਤੱਥਾਂ ਨੂੰ ਦੇਖਿਆ ਤੇ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤੇ ਇਹਦੇ ਉੱਤੇ ਵੀ ਇਹ ਪਰਚਾ ਜਿਹੜਾ ਅ, ਕੀਤਾ ਤੁਸੀਂ, ਇਹਦਾ ਕੀ ਇਹਦਾ ਮਤਲਬ ਇਹਦਾ ਬੇਸ ਕੀ ਹੈ, ਹਨਾ, ਕਿ ਤੇ ਸਰਕਾਰ ਨੂੰ ਨੋਟਿਸ ਕੀਤਾ ਕਿ ਤੁਸੀਂ ਇਹਦੇ ਤੇ ਜਵਾਬ ਦਿਓ। ਔਰ ਜਿੱਦਾਂ ਕਿ ਉਨ ਉਹਨਾਂ ਦੀ ਆਬਜ਼ਰਵੇਸ਼ਨਸ ਸੀਗੀਆਂ ਵੀ ਕ੍ਰਿਟਿਸਿਜ਼ਮ ਜਿਹੜਾ ਹੈ ਸਰਕਾਰ ਨੂੰ ਜਿਹੜਾ ਆ ਉਹ ਝੱਲਣਾ ਚਾਹੀਦਾ ਹੈ, ਉਹ ਉਹਨੂੰ ਇੱਕ ਇਹੀ ਇੱਕ ਹੈਲਦੀ ਡੈਮੋਕ੍ਰੇਸੀ ਹੈ, ਹਨਾ। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਆਬਜ਼ਰਵੇਸ਼ਨ ਕੀਤੀਆਂ ਗਈਆਂ ਜਿਹੜੀਆਂ ਕਿ ਡਿਟੇਲਡ ਆਰਡਰ ਦੇ ਵਿੱਚ ਸਾਹਮਣੇ ਆਉਣਗੀਆਂ, ਕਿਉਂਕਿ ਮੈਟਰ is ਸਬਜੂਡਾਈਜ਼, ਅਸੀਂ ਬਹੁਤ ਜ਼ਿਆਦਾ ਇਹਦੇ ਤੇ ਨਹੀਂ ਕਮੈਂਟ ਕਰ ਸਕਦੇ। ਉਹ ਡਿਟੇਲਡ ਆਰਡਰ 'ਚ ਸਾਹਮਣੇ ਆਉਣਗੀਆਂ। ਤੇ ਜਿਹੜਾ ਇੱਕ ਸਭ ਤੋਂ ਜ਼ਿਆਦਾ ਰਿਲੀਫ ਦਿੱਤਾ ਗਿਆ ਹੈ ਪੱਤਰਕਾਰਾਂ ਨੂੰ ਤੇ ਆਰਟੀਆਈ ਐਕਟਿਵਿਸਟਾਂ ਨੂੰ, ਉਹ ਇਹ ਹੈ ਕਿ ਅਗਲੀ ਤਰੀਕ ਤੱਕ, ਜਿਹੜੀ ਕਿ ਤੇਈ ਫਰਵਰੀ ਹੈ ਇਸ ਕੇਸ ਦੇ ਵਿੱਚ, ਤੇ ਕੋਈ ਵੀ ਜਿਹੜਾ ਐਕਸ਼ਨ ਹੈ ਪੁਲਿਸ ਦਾ ਉਹਦੇ ਤੇ ਰੋਕ ਲਾ ਦਿੱਤੀ ਗਈ ਹੈ।
ਅੱਛਾ, ਤੇ ਇਹਦਾ ਰੋਕ ਦਾ ਕੀ ਮਤਲਬ ਹੁੰਦਾ?
ਹੂੰ
ਜਦੋਂ ਕੋਈ ਪਰਚਾ ਦਰਜ ਹੋ ਜਾਂਦਾ ਮੰਨ ਲਓ, ਉਸ ਦੇ ਵਿੱਚ ਜਦੋਂ ਕੋਰਟ ਵੱਲੋਂ ਸਟੇ ਲੱਗਦੀ ਹੈ ਤਾਂ ਉਹਦਾ ਕੀ ਮਤਲਬ ਹੁੰਦਾ?
ਕਿ ਪਹਿਲੀ ਗੱਲ ਤਾਂ ਕਿਸੇ ਤਰ੍ਹਾਂ ਦੀਆਂ ਕੋਈ ਗ੍ਰਿਫਤਾਰੀਆਂ ਜਿਹੜੀਆਂ ਉਹ ਇਸ ਤਰੀ ਇਸ 'ਚ ਨਹੀਂ ਹੋਣਗੀਆਂ, ਕਿਸੇ ਨੂੰ ਇਨਕੁਆਇਰੀ 'ਚ ਸ਼ਾਮਲ ਹੋਣ ਦਾ ਦਬਾਅ ਨਹੀਂ ਬਣਾਇਆ ਜਾਏਗਾ, ਜਾਂ ਆਪਣੇ ਪੱਧਰ ਤੇ ਜਿਹੜੀ ਸਰਕਾਰ ਹੈ ਉਹ ਕੋਈ ਵੀ ਫਰਦਰ ਐਕਸ਼ਨ ਇਸ ਐਫ ਆਈ ਆਰ ਦੇ ਰਿਗਾਰਡਿੰਗ ਜਿਹੜਾ ਆ ਉਹ ਨਹੀਂ ਲੈ ਸਕਦੀ। ਉਹਨਾਂ ਨੂੰ ਪਹਿਲਾਂ ਕੋਰਟ ਨੂੰ ਜਵਾਬ ਦੇਣਾ ਪਏਗਾ, ਫਿਰ ਕੋਰਟ ਡਿਸਾਈਡ ਕਰੇਗਾ ਕਿ ਇਸ ਨੂੰ ਇਸ ਪਰਚੇ ਨੂੰ ਰੱਦ ਕਰਨਾ ਹੈ ਕਿ ਜਾਂ ਇਹ ਇਸ ਇਸ ਤੇ ਕੋਈ ਹੋਰ ਆਰਡਰ ਕਰਨਾ ਹੈ। ਇਹ ਇਹ ਕੋਰਟ ਨੇ ਦੇਖਣਾ। ਹੁਣ ਮਤਲਬ ਹੁਣ ਸਰਕਾਰ ਇਸ ਐਫ ਆਈ ਆਰ ਦੇ ਰਿਗਾਰਡਿੰਗ ਹੋਰ ਕੋਈ ਵੀ ਕਦਮ ਜਿਹੜਾ ਆ ਉਹ ਨਹੀਂ ਲੈ ਸਕਦੀ।
ਅੱਛਾ ਜੀ, ਜਿਹੜੀ ਪੁਲ ਪੰਜਾਬ ਪੁਲਿਸ ਹੈ ਮਤਲਬ ਕਿ।
ਹਾਂ, ਪੰਜਾਬ ਪੁਲਿਸ।
ਤੇ ਜਿਹੜੀ ਜਿਹੜਾ ਇਹਦੇ ਵਿੱਚ ਜੋ ਸਰਕਾਰੀ ਪੱਖ ਸੀਗਾ ਜਾਂ ਉਹਨਾਂ ਦੇ ਵਕੀਲ ਸਾਹਿਬਾਨ ਸੀ, ਉਹਨਾਂ ਦੇ ਵੱਲੋਂ ਵੀ ਕੋਈ ਪੱਖ ਆਪਣਾ ਰੱਖਿਆ ਗਿਆ ਇਸ ਸਾਰੇ ਮਾਮਲੇ ਤੇ?
ਹਾਂ, ਉਹਨਾਂ ਨੇ ਕਾਫੀ ਉਹਦੇ 'ਚ ਪੱਖ ਰੱਖੇ ਤੇ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਮਤਲਬ ਲੋਕ ਭੜਕ ਸਕਦੇ ਨੇ ਜਾਂ ਇਸ ਤਰ੍ਹਾਂ ਦੇ ਕਾਫੀ ਮਤਲਬ ਉਹਨਾਂ ਨੇ ਆਪਣੇ ਵੱਲੋਂ ਆਰਗੂਮੈਂਟ ਪੇਸ਼ ਕੀਤੇ, ਤੇ ਜਿਹੜੇ ਕਿ ਡਿਟੇਲਡ ਆਰਡਰ ਦਾ ਹਿੱਸਾ ਹੋਣਗੇ। ਤੁਸੀਂ ਮਤਲਬ ਅਸੀਂ ਕਮੈਂਟ ਨਹੀਂ ਕਰ ਸਕਦੇ ਕਿ ਉਹਨਾਂ ਨੇ ਕੀ ਕੀ ਕਿਹਾ ਕੀ ਨਹੀਂ ਕਿਹਾ।
ਹੂੰ ਜੀ। ਤੇ ਜਿਹੜੀ ਹਾਂਜੀ ਹਾਂਜੀ ਤੇ
ਹਾਂ, ਤੇ ਉਹ ਡਿਟੇਲਡ ਆਰਡਰ ਦੇ ਵਿੱਚ ਸਾਰੀਆਂ ਆਬਜ਼ਰਵੇਸ਼ਨਾਂ ਜੋ ਜੋ ਜੱਜ ਸਾਹਿਬ ਨੇ, ਮਾਣਯੋਗ ਅਦਾਲਤ ਨੇ ਸੋਚੀਆਂ ਵੀ ਕਿ ਕੀ ਇਹ ਕੇਸ ਹੈ, ਇਸ ਨੂੰ ਇਹਨੂੰ ਕਿਉਂ ਸਟੇ ਕਰਨਾ ਬਣਦਾ, ਉਹ ਸਾਰੀ ਜਿਹੜੀ ਫਾਈਂਡਿੰਗਸ ਹੈ ਉਹ ਡਿਟੇਲਡ ਆਰਡਰ ਦਾ ਹਿੱਸਾ ਹੋਣਗੀਆਂ। ਸਰਕਾਰ ਵੱਲੋਂ ਕੀ ਬਹਿਸ ਕੀਤੀ ਗਈ ਉਹ ਵੀ ਉਸ ਦਾ ਹਿੱਸਾ ਹੋਏਗੀ, ਔਰ ਜਿਹੜੇ ਪਟੀਸ਼ਨਰਾਂ ਦੇ ਵਕੀਲ ਨੇ ਉਹਨਾਂ ਵੱਲੋਂ ਕੀ ਕਿਹਾ ਗਿਆ, ਔਰ ਉਹ ਉਹ ਸਾਰਾ ਉਸ ਆਰਡਰ ਦਾ ਹਿੱਸਾ ਹੋਣਗੀਆਂ।
ਹੂੰ ਠੀਕ ਹੈ ਜੀ। ਤਾਂ ਜਿਹੜੀ ਐਫ ਆਈ ਆਰ ਹੈ, ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਨਾ ਚਾਹੁੰਦਾ ਵੀ ਉਹ ਐਫ ਆਈ ਆਰ ਤੁਸੀਂ ਹੁਣ ਪਟੀਸ਼ਨ ਬਣਾਈ ਹੈ, ਤੁਸੀਂ ਕੀ ਗਰਾਊਂਡ ਰੱਖੇ ਨੇ ਵੀ ਉਹ ਐਫ ਆਈ ਆਰ ਐਕਚੁਅਲੀ ਕੀ ਕਹਿ ਰਹੀ ਹੈ, ਜਿਹੜੀਆਂ ਵੀ ਉੱਥੇ ਸੈਕਸ਼ਨਸ ਲੱਗੀਆਂ ਨੇ ਉਹ ਕਾਹਦੀਆਂ ਨੇ, ਤੇ ਤੁਸੀਂ ਕਿਸ ਗਰਾਊਂਡਸ ਤੇ ਇਹਨੂੰ ਰੱਦ ਕਰਨ ਦੀ ਮੰਗ ਕਰ ਰਹੇ ਹੋ ਜਾਂ petitioners?
F I R basically ਇਸ ਗਰਾਊਂਡ ਤੇ ਅਸੀਂ ਬਣਾਈ ਗਈ ਹੈ ਕਿ ਜਿਹੜਾ ਸਵਾਲ ਉਠਾਇਆ ਗਿਆ, ਪਹਿਲਾਂ ਤਾਂ ਉਹ ਇੱਕ ਸਿਰਫ ਸਵਾਲ ਸੀ ਵੀ ਹੈਲੀਕਾਪਟਰ ਕੌਣ ਯੂਜ਼ ਕਰ ਰਿਹਾ। ਉਹਦੇ ਤੇ ਕੋਈ ਡੈਰੋਗੇਟਰੀ ਸਟੇਟਮੈਂਟ ਨਹੀਂ ਸੀਗੀ, ਕਿਸੇ ਤੇ ਕਿਸੇ ਨੂੰ ਇਹ ਨਹੀਂ ਕਿਹਾ ਗਿਆ ਸੀ ਕਿ ਫਲਾਣਾ ਯੂਜ਼ ਕਰ ਰਿਹਾ ਜਾਂ ਕੋਈ ਹੋਰ ਯੂਜ਼ ਕਰ ਰਿਹਾ। ਇਦਾਂ ਦਾ ਕੋਈ ਸਿਰਫ ਇੱਕ ਬੇਸਿਕ ਸਵਾਲ ਸੀਗਾ ਵੀ ਜਦੋਂ ਉਹ ਇੱਥੇ ਨਹੀਂ ਹਨ ਤਾਂ ਉਹ ਯੂਜ਼ ਕਿੱਦਾਂ ਹੋ ਰਿਹਾ। ਦੂਜਾ ਇਹਦੇ 'ਚ ਇਹ ਸੀਗਾ ਕਿ ਮਾਣਿਕ ਗੋਇਲ ਆਰਟੀਆਈ ਐਕਟਿਵਿਸਟ ਹੈ, ਉਹ ਪਹਿਲਾਂ ਵੀ ਆਰਟੀਆਈਆਂ ਪਾਉਂਦੇ ਰਹੇ ਨੇ ਸਰਕਾਰ ਨੂੰ ਕਿ ਜਿਹੜਾ ਸਰਕਾਰ ਏਅਰਕ੍ਰਾਫਟ ਯੂਜ਼ ਕਰਦੀ ਹੈ, ਹੈਲੀਕਾਪਟਰ ਯੂਜ਼ ਕਰਦੀ, ਉਹਦਾ ਕੀ ਖਰਚਾ ਹੈ, ਹਨਾ, ਉਹਦੇ ਬਾਰੇ ਡਿਟੇਲਸ ਦੀ ਸਮੇਂ-ਸਮੇਂ ਤੋਂ ਮੰਗ ਕਰਦੇ ਰਹੇ ਨੇ ਦੋ ਹਜ਼ਾਰ ਚੌਵੀ ਤੋਂ ਹੀ।
ਤੇ ਉਹਨਾਂ ਦੀ ਜਿਹੜੀ ਆਰਟੀਆਈਆਂ ਦਾ ਜਵਾਬ ਉਹ ਨਹੀਂ ਦਿੱਤਾ ਜਾਂਦਾ ਸੀ, ਐਂ ਕਹਿ ਕੇ ਉਹਨਾਂ ਨੂੰ ਡਿਸਮਿਸ ਕਰ ਦਿੰਦੇ ਸੀਗੇ ਵੀ ਇਹ ਸੈਕਸ਼ਨ ਚੌਵੀ ਦੇ ਅੰਤਰਗਤ ਆਉਂਦੀ ਹੈ, ਜੋ ਕਿ ਮੈਨੂੰ ਲੱਗਦਾ ਕਿ ਇੱਕ ਸਹੀ ਜਵਾਬ ਨਹੀਂ ਸੀਗਾ ਸਰਕਾਰ ਵੱਲੋਂ, ਕਿਉਂਕਿ ਸੈਕਸ਼ਨ ਚੌਵੀ ਦੇ ਅੰਤਰਗਤ ਨਹੀਂ ਆਉਂਦੀਆਂ।
ਆਰਟੀਆਈ ਦਾ ਜਿਹੜਾ
ਹਾਂ, ਆਰਟੀਆਈ ਦਾ ਸੈਕਸ਼ਨ ਚੌਵੀ ਉਹਦੇ ਉਹਦੇ ਹੇਠਾਂ ਨਹੀਂ ਆਉਂਦੀਆਂ। ਤਾਂ ਇਹ ਸਾਰੀਆਂ ਗੱਲਾਂ ਅਸੀਂ ਆਪਣੀ ਪਟੀਸ਼ਨ ਦਾ ਹਿੱਸਾ ਬਣਾਈਆਂ ਸੀਗੀਆਂ। ਇਹ ਵੀ ਕਿਹਾ ਗਿਆ ਸੀਗਾ ਕਿ ਜਿਹੜੇ ਐਪ ਤੋਂ ਉਹਨਾਂ ਨੇ ਫਲਾਈਟ ਦੇਖੀ ਹੈ ਵੀ ਉਹ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ, ਉਹ ਤਾਂ ਪਬਲਿਕਲੀ ਅਵੇਲੇਬਲ ਹੈ, ਉਹ ਕੋਈ ਖੂਫੀਆ ਐਪ ਨਹੀਂ ਹੈਗੀ ਜਾਂ ਕੋਈ ਇਲੀਗਲ ਪਲੇਟਫਾਰਮ ਨਹੀਂ ਹੈਗਾ। ਤੁਸੀਂ ਵੀ ਕਿਤੇ ਬਾਈ ਏਅਰ ਟਰੈਵਲ ਕਰਦੇ ਹੋ, ਤੁਸੀਂ ਫਲਾਈਟ ਦਾ ਨੰਬਰ ਭਰੋ, ਤੁਹਾਡੀ ਵੀ ਆ ਜਾਏਗਾ ਵੀ ਫਲਾਈਟ ਕਿੱਥੇ ਹੈਗੀ ਹੈ, ਕਿੱਥੇ ਪਹੁੰਚੀ ਹੈ ਨਾ। ਤੇ ਉਹ ਬਿਲਕੁਲ ਇੱਕ ਮਤਲਬ ਪੁਖਤਾ ਪਲੇਟਫਾਰਮ ਹੈ, ਲੀਗਲ ਪਲੇਟਫਾਰਮ ਹੈ, ਠੀਕ ਹੈ। ਇੱਕ ਜਿਹੜਾ ਕਿ ਇਹ ਪਰਚਾ ਜਿਹੜਾ ਆ ਉਹ ਇੱਕ ਕਿਸੇ ਨੇ ਕੰਪਲੇਂਟ ਨਹੀਂ ਕੀਤੀ, ਇਹ ਪੁਲਿਸ ਪੁਲਿਸ ਆਪ ਹੀ ਇਹ 'ਚ ਕੰਪਲੇਨੈਂਟ ਹੈ। ਤਾਂ ਇਹ ਇੱਕ ਇੱਕ ਵੱਡਾ ਮਤਲਬ ਇਹਦੇ 'ਚ ਪੇਚ ਸੀਗਾ। ਤੇ ਇਸ ਤਰ੍ਹਾਂ ਦੀ ਕਈ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਪਟੀਸ਼ਨ ਦਾ ਹਿੱਸਾ ਸੀਗੀਆਂ ਤੇ ਜਿਹਨੂੰ ਕਿ ਮਾਨਯੋਗ ਅਦਾਲਤ ਨੇ ਕੰਸੀਡਰ ਕੀਤਾ। ਤੇ ਹੁਣ ਦੇਖਣਾ ਹੈ ਕਿ ਪੰਜਾਬ ਸਰਕਾਰ ਇਹਦੇ ਤੇ ਕੀ ਜਵਾਬ ਦਿੰਦੀ ਹੈ। ਪਰ ਫੌਰੀ ਤੌਰ ਲਈ ਇਹ ਫਰੀਡਮ ਆਫ ਸਪੀਚ ਤੇ ਤੇ ਮਤਲਬ ਪੱਤਰਕਾਰਾਂ ਲਈ ਤੇ ਮਤਲਬ ਵੱਡੀ ਰਾਹਤ ਹੈ।
ਮੈਂ ਤੁਸੀਂ ਉਸ ਦਿਨ ਵੀ ਸੀਗੇ ਇੱਥੇ ਜਿੱਦਣ ਪ੍ਰੋਟੈਸਟ ਹੋਈ ਸੀ ਜਾਂ ਜਿੱਦਾਂ ਵੀ ਇੱਥੇ ਜਿਹੜਾ ਇੱਥੇ ਇਸ ਗੱਲ ਦਾ ਮਸਲਾ ਵੀ ਬਣਿਆ, ਤਾਂ ਜਿਹੜਾ ਫਰੀਡਮ ਆਫ ਐਕਸਪ੍ਰੈਸ਼ਨ ਦਾ ਮਸਲਾ, ਤੁਸੀਂ ਇਹਨੂੰ ਪਟੀਸ਼ਨ ਨੂੰ ਹੁਣ ਕਰ ਵੀ ਰਹੇ ਹੋ, ਤਾਂ ਉਹ ਕਿੰਨ ਉਹ ਕਿੱਦਾਂ ਦਾ ਰਾਈਟ ਹੈ ਤੇ ਇਦਾਂ ਕਿੱਦਾਂ ਫਰਿੰਜ ਹੋ ਰਿਹਾ ਇਸ ਐਫ ਆਈ ਆਰ ਦੇ ਨਾਲ ਉਹ?
ਹਾਂ, ਮੇਨ ਗੱਲ ਇਸੇ ਤਰ੍ਹਾਂ ਕੀਤੀ ਗਈ ਹੈ, ਸੁਪਰੀਮ ਕੋਰਟ ਦੀ ਸਮਾਂ ਸਮੇਂ ਤੇ ਜਜਮੈਂਟਾਂ ਆਉਂਦੀਆਂ ਹੈ, ਠੀਕ ਹੈ, ਕਿ ਫੇਅਰ ਕ੍ਰਿਟਿਸਿਜ਼ਮ ਹੈ ਜਿਹੜਾ ਉਹ ਡੈਮੋਕ੍ਰੇਸੀ ਦਾ ਇੱਕ ਜ਼ਰੂਰੀ ਅੰਗ ਹੈ, ਠੀਕ ਹੈ। ਇਸ ਤੋਂ ਬਿਨਾਂ ਡੈਮੋਕ੍ਰੇਸੀ ਦਾ ਕੋਈ ਮਤਲਬ ਰਹਿ ਨਹੀਂ ਜਾਂਦਾ। ਤੇ ਬੇਸਿਕਲੀ ਇਹ ਸਾਰੀ ਚੀਜ਼ ਇਸੇ ਤੇ ਆਧਾਰਿਤ ਹੈ, ਠੀਕ ਹੈ, ਕਿ ਤੁਸੀਂ ਕਿਸੇ ਦੀ ਵੌਇਸ ਨੂੰ ਗੈਗ ਨਹੀਂ ਕਰ ਸਕਦੇ। ਕੋਰਟ ਨੇ ਵੀ, ਆਨਰੇਬਲ ਕੋਰਟ ਨੇ ਵੀ ਇਹ ਚੀਜ਼ਾਂ ਆਬਜ਼ਰਵ ਕੀਤੀਆਂ ਨੇ। ਤੇ ਇਹੀ ਇਸੇ ਤਰ੍ਹਾਂ, ਇਸ ਤੋਂ ਜ਼ਿਆਦਾ ਮੈਂ ਹੁਣ ਨਹੀਂ ਕਰ ਪਾਊਂਗਾ ਕਿਉਂਕਿ ਇਹ ਸਾਰਾ ਕੋਰਟ ਦੀ ਪ੍ਰੋਸੀਡਿੰਗਸ ਹੈ ਤੇ ਉਸ ਐਥਿਕਸ ਨੂੰ ਮੁੱਖ ਰੱਖਦੇ ਹੋਏ। ਤੇ
ਤੁਸੀਂ ਤੁਹਾਨੂੰ ਲੱਗਦਾ ਵੀ ਇਹ ਫਿਟ ਕੇਸ ਹੈ ਤੁਹਾਡਾ ਹੁਣ ਕੁਐਸ਼ਿੰਗ ਵਾਸਤੇ, ਮੈਰਿਟ ਤੇ ਤੁਸੀਂ ਕੁਐਸ਼?
ਬਿਲਕੁਲ ਬਿਲਕੁਲ, ਇਸ ਤੋਂ ਫਿਟ ਕੇਸ ਹੋ ਨਹੀਂ ਸਕਦਾ ਜਿੱਥੇ ਸਿਰਫ ਸਵਾਲ ਪੁੱਛਣ ਤੇ ਐਫ ਆਈ ਆਰ ਕਰ ਦਿੱਤੀ ਗਈ ਹੋਵੇ, ਇਸ ਤੋਂ ਚੰਗਾ ਕੇਸ ਨਹੀਂ।
ਸ਼ੁਕਰੀਆ ਜੀ। ਇਹ ਸਨ ਐਡਵੋਕੇਟ ਲਵਨੀਤ ਠਾਕੁਰ, ਜਿਨ੍ਹਾਂ ਨੇ ਜੋ ਅੱਜ ਮਾਨਿਕ ਗੋਇਲ ਦੇ ਹਵਾਲੇ ਦੇ ਨਾਲ ਜਾਂ ਜੋ ਮਨਿੰਦਰਜੀਤ ਸਿੱਧੂ ਦੇ ਹਵਾਲੇ ਦੇ ਨਾਲ ਜਿਹੜੀ ਐਫ ਆਈ ਆਰ ਦੀ ਕੁਐਸ਼ਿੰਗ ਪਟੀਸ਼ਨ ਇੱਥੇ ਫਾਈਲ ਕੀਤੀ ਗਈ ਸੀ, ਉਸ ਦੇ ਬਾਬਤ ਅੱਜ ਹਾਈ ਕੋਰਟ ਦੇ ਵੱਲੋਂ ਸਟੇ ਕੀਤਾ ਗਿਆ। ਉਹ ਸਟੇ ਦੇ ਬਾਰੇ ਅੱਜ ਆਪਣੀ ਗੱਲਬਾਤ ਇਹਨਾਂ ਦੇ ਨਾਲ ਹੋਈ ਹੈ। ਇਹਨਾਂ ਨੇ ਦੱਸਿਆ ਕਿ ਕਿਸ ਢੰਗ ਦੇ ਨਾਲ ਇਹ ਕੋਰਟ ਦੀ ਆਬਜ਼ਰਵੇਸ਼ਨ ਹੈ ਤੇ ਆਬਜ਼ਰਵੇਸ਼ਨ ਦੇ ਵਿੱਚ ਉਹਨਾਂ ਨੇ ਹਾਲ ਫਿਲਹਾਲ ਇਸ ਐਫ ਆਈ ਆਰ ਦੇ ਬਾਬਤ ਜਿਹੜੀ ਵੀ ਪੁਲਿਸ ਜਾਂਚ ਹੈ ਉਸ ਦੇ ਉੱਤੇ ਰੋਕ ਲਾ ਦਿੱਤੀ ਹੈ।